ਮੁੱਠੀ ਬਣਿਆ ਪੰਜਾ ਹਾਂ। ਜਦੋਂ ਤੱਕ ਅਸੀਂ ਸਾਰੇ ਕਾਲਜਾਂ 'ਚ ਨਹੀਂ ਪਹੁੰਚਦੇ, ਸਾਡੇ 1158 ਦੇ ਇਕੱਲੇ ਇਕੱਲੇ ਸਾਥੀ ਦਾ ਜਿਹੜਾ ਹਾਜ਼ਰੀ ਕਾਲਜਾਂ 'ਚ ਨਹੀਂ ਪੈਂਦੀ, ਉਦੋਂ ਤੱਕ ਇਹ ਸੰਘਰਸ਼ ਜਾਰੀ ਰਹੂਗਾ। ਇਹਨਾਂ ਬੈਰੀਗੇਟਾਂ ਨੇ ਨਾ ਸਾਨੂੰ ਪਹਿਲਾਂ ਰੋਕ ਸਕਿਆ, ਨਾ ਇਹ ਅੱਗੇ ਰੋਕ ਸਕਣਗੇ। ਜੇ ਛੇਤੀ ਤੋਂ ਛੇਤੀ ਇਹ ਭਰਤੀ ਪੂਰੀ ਨਹੀਂ ਹੋਈ, ਅਸੀਂ ਇਹ ਬੈਰੀਗੇਟ ਵੀ ਤੋੜਾਂਗੇ। ਸਾਨੂੰ ਜੇਲ੍ਹ ਪਿਛਲੀ ਵਾਰ ਇਹਨਾਂ ਨੇ 3 ਦਿਨਾਂ ਲਈ ਭੇਜਿਆ ਸੀ, ਹੁਣ ਜੇ 3 ਸਾਲ ਲਈ ਭੇਜ ਲੈਣ, ਜੋ ਇਹਨਾਂ ਤੋਂ ਹੁੰਦਾ ਉਹ ਕਰ ਲੈਣ।
ਇਹ ਜਿਹੜਾ ਇਕੱਠ ਆ ਇੱਥੇ ਜੁੜਿਆ ਹੋਇਆ, ਇਹ ਉਹਨਾਂ ਹਾਕਮਾਂ ਨੂੰ ਸੁਣਾਉਣੀ ਆ, ਸੰਗਰੂਰ ਪ੍ਰਸ਼ਾਸਨ ਨੂੰ ਇਹ ਸੁਣਾਉਣੀ ਆ, ਜਿਹੜਾ ਕਹਿੰਦਾ ਸੀ ਵੀ ਇੱਥੇ ਕਿਸੇ ਨੂੰ ਮੀਟਿੰਗ ਨਹੀਂ ਮਿਲਦੀ, ਇੱਥੇ ਕਿਸੇ ਦੀ ਗੱਲ ਨਹੀਂ ਸੁਣੀ ਜਾਂਦੀ। ਅਸੀਂ ਦੱਸਣ ਆਏ ਆ ਕਿ ਇੱਥੋਂ ਹੀ ਗੱਲ ਸੁਣੀ ਜਾਣੀ ਆ, ਇੱਥੋਂ ਹੀ ਮਸਲੇ ਹੱਲ ਹੋਣੇ ਨੇ। ਜੇ ਮਸਲਾ ਹੱਲ ਨਹੀਂ ਹੁੰਦਾ ਤਾਂ ਇਹਨਾਂ ਇਕੱਠਾਂ ਨੇ ਹੋਰ ਵਧਣਾ, ਇਸ ਆਵਾਜ਼ ਨੇ ਹੋਰ ਉੱਚੀ ਹੋਣਾ ਤੇ ਇੱਥੋਂ ਦੇ ਹਾਕਮਾਂ ਨੂੰ ਥੁੱਕ ਕੇ ਚੱਟਣਾ ਪੈਣਾ।